ਆਵਾਜ਼ੇ ਮਹਿਲ ਕਲਾਂ ਚੈਨਲ ਨਾਲ ਜੁੜੇ ਦਰਸ਼ਕ ਵੀਰੋ, ਦਾਸ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਵਾਜ਼ ਚੈਨਲ ਦੇਖ ਰਹੇ ਦਰਸ਼ਕ ਵੀਰੋ, ਅੱਜ ਅਸੀਂ ਪਿੰਡ ਨਿਹਾਲੂਵਾਲ ਵਿਖੇ ਬੀਬੀ ਕਰਮਜੀਤ ਕੌਰ ਦੇ ਗ੍ਰਹਿ ਵਿਖੇ ਅਸੀਂ ਆਏ ਹਾਂ ਅਤੇ ਬੀਬੀ ਕਰਮਜੀਤ ਕੌਰ ਜੀ, ਜੋ ਪੰਜਾਬ ਦੇ ਵਿੱਚ ਅੱਜ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਉਸ ਮੈਦਾਨ ਦੇ ਵਿੱਚ ਨਿੱਤਰੇ ਨੇ ਤੇ ਬੀਬੀ ਜੀ ਹੈਂਡੀਕੈਪਟ ਨੇਗੇ। ਉਹਨਾਂ ਦੀਆਂ ਜਿਹੜੀਆਂ ਦਿਲਾਂ ਦੀਆਂ ਭਾਵਨਾਵਾਂ ਨੇਗੀਆਂ ਤੇ ਉਹ ਕਿਸ ਤਰ੍ਹਾਂ ਉਹ ਲੋਕਾਂ ਦੀ ਉਹਨਾਂ ਨੇ ਸੇਵਾ ਕਰਨੀ ਹੈ, ਅੱਜ ਅਸੀਂ ਉਹਨਾਂ ਦੇ ਨਾਲ ਵਿਚਾਰ ਕਰਨ ਲਈ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਬੀਬੀ ਜੀ, ਸਾਡੇ ਚੈਨਲ ਦੇ ਵਿੱਚ ਆਉਣ ਤੇ ਤੁਹਾਡਾ ਕੋਟ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਵੀ ਜਿਹੜਾ ਤੁਹਾਡਾ ਨਗਰ ਆ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਤੁਹਾਨੂੰ ਸਹੂਲਤਾਂ ਚਾਹੀਦੀਆਂ ਨੇ ਜਾਂ ਇਹ ਕਿਸ ਤਰ੍ਹਾਂ ਦੇ ਜਿਹੜੀਆਂ ਤੁਸੀਂ ਸਹੂਲਤਾਂ ਤੁਸੀਂ ਕਿਸ ਤਰ੍ਹਾਂ ਇਹ ਪੂਰੀਆਂ ਕਰੋਗੇ, ਕਿਸ ਤਰ੍ਹਾਂ ਦਾ ਤੁਹਾਨੂੰ ਜਿਹੜਾ ਲੋਕਾਂ ਵੱਲੋਂ ਸਹਿਯੋਗ ਮਿਲਦਾ ਗਾ, ਉਹਦੇ ਬਾਰੇ ਸਾਨੂੰ ਚਾਨਣਾ ਦਿਓ ਜੀ।
ਹਾਂਜੀ। ਦੇਖੋ ਜੀ, ਸਹਿਯੋਗ ਮੈਨੂੰ ਪਿੰਡ ਵੱਲੋਂ ਬਹੁਤ ਵਧੀਆ ਮਿਲ ਰਿਹਾ ਤੇ ਪਰ ਮੈਂ ਚਾਹੁੰਦੀ ਹਾਂ ਕਿ ਸਾਡਾ ਸਕੂਲ ਹਾਈ ਸਕੂਲ ਬਣਾਇਆ ਜਾਵੇ ਤੇ ਦੂਜੇ ਨੰਬਰ ਤੇ ਪਿੰਡ ਦਾ ਵਿਕਾਸ, ਗਲੀਆਂ ਨਾਲੀਆਂ, ਇਸ ਵਿੱਚ ਵੀ ਮੈਨੂੰ ਸਹਿਯੋਗ ਮਿਲੇ। ਜੇਕਰ ਮੈਨੂੰ ਸੇਵਾ ਵਿੱਚ ਲਿਆਂਦਾ ਜਾਵੇ ਤਾਂ ਮੈਂ ਇਹ ਵੱਧ ਤੋਂ ਵੱਧ ਪਿੰਡ ਦੀ ਸੇਵਾ ਕਰਨੀ ਚਾਹੁੰਦੀ ਹਾਂ।
ਤੇ ਬੀਬੀ, ਜਿਹੜਾ ਲੋਕਾਂ ਦਾ ਹੰਗਾਰਾ ਉਹ ਕਿਸ ਤਰ੍ਹਾਂ ਦਾ ਤੁਹਾਨੂੰ ਮਿਲ ਰਿਹਾ ਹੈਗਾ?
ਠੀਕ ਮਿਲ ਰਿਹਾ। ਅੱਗੇ ਦੇਖੋ ਕਿਸਮਤ ਕੀ ਕੀ ਸਾਥ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।